ਕੀ ਸਾਰਾ ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਦਾ ਸਰਪੰਚ ਸਰਦਾਰ ਸੁਲੱਖਣ ਸਿੰਘ ਆ। ਮੈਂ ਪਿੰਡ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਆ। ਚਲੋ ਮੈਂ ਸਾਰੇ ਪਿੰਡ ਦਾ ਮੈਂ ਸਹਿਯੋਗ ਲੈ ਕੇ ਅਤੇ ਮੈਂ ਸੇਵਾ ਕਰਾਂਗਾ। ਜੋ ਵੀ ਪਿੰਡ ਦੇ ਵਿੱਚ ਕੰਮ ਅਧੂਰੇ ਆ, ਉਹ ਮੈਂ ਕਰਾਉਣ ਦੀ ਕੋਸ਼ਿਸ਼ ਕਰਾਂਗਾ।
ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਸੀ, ਉਹ ਤੁਹਾਡੀ ਅਗਵਾਈ 'ਚ ਪੂਰੇ ਕਰਾਏ ਜਾਣਗੇ?
ਪਿਛਲੀ ਪੰਚਾਇਤ ਨੇ ਵੀ ਬਹੁਤ ਵਧੀਆ ਕੰਮ ਕੀਤੇ ਆ। ਜੋ ਵੀ ਉਹਦੇ ਬਚੇ ਕੰਮ ਆ, ਮੈਂ ਅੱਗੇ ਕਰਾਂਗਾ ਉਹਦੀ ਜਗ੍ਹਾ 'ਤੇ।
ਸਰ, ਤੁਸੀਂ ਆਮ ਦੇਖਿਆ ਹੋਏਗਾ, ਜਦੋਂ ਬਾਹਰਲੇ ਪਿੰਡਾਂ ਵਿੱਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀਆਂ ਹੁੰਦੀਆਂ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ, ਸੋ ਬੱਚਿਆਂ ਵਾਸਤੇ ਓਪਨ ਜਿਮ ਹੁੰਦੀ ਆ, ਖੇਡ ਦਾ ਮੈਦਾਨ ਹੁੰਦਾ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ ਪਿੰਡ ਦੀ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਇੱਦਾਂ ਦੀ ਸਹੂਲਤ ਹੈਗੀ?
ਸਰ, ਹੈ ਤਾਂ ਸਹੂਲਤਾਂ ਸਾਡੇ ਪਿੰਡ ਦੇ ਵਿੱਚ ਹੈ, ਪਾਰਕ ਵੀ ਬਣੀ ਦੀ ਆ, ਹਸਪਤਾਲ ਵੀ ਹੈਗਾ ਆ। ਇਹ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇਹਨਾਂ ਦਾ ਜਿਹੜਾ ਆ ਵਧੀਆ ਤੋਂ ਵਧੀਆ ਸਹਿਯੋਗ ਲੈ ਕੇ ਪਿੰਡ ਦਾ ਵੀ, ਆਪਣਾ ਵੀ ਅਤੇ ਸਰਕਾਰਾਂ ਦਾ ਵੀ ਲੈ ਕੇ ਇਹਨੂੰ ਮੈਂ ਵਧੀਆ ਤੋਂ ਵਧੀਆ ਪਿੰਡ ਨੂੰ ਮੈਂ ਬਣਾਉਣਾ ਚਾਹੁੰਦਾ ਹਾਂ। ਕਿਉਂ ਬਾਹਰ ਦੇ ਪਿੰਡਾਂ 'ਚ ਜਾਈਦਾ ਅਤੇ ਵੇਖੀਦਾ ਅਤੇ ਮਨ ਖੁਸ਼ ਹੁੰਦਾ ਆ। ਆਉਣ ਵਾਲੇ ਸਮੇਂ ਦੇ ਵਿੱਚ ਮੇਰੀ ਵੀ ਤਮੰਨਾ ਇਹੋ ਹੀ ਆ ਵੀ ਬਾਹਰ ਦੇ ਪਿੰਡਾਂ ਵਰਗਾ ਸਾਡਾ ਵੀ ਪਿੰਡ ਬਣੇ।
ਫਿਲਹਾਲ ਮਤਲਬ ਕਾਫੀ ਜ਼ਿੰਮੇਵਾਰੀ ਤੁਹਾਡੇ ਸਿਰ 'ਤੇ ਆ, ਮਤਲਬ ਕੰਮ ਅਜੇ ਹੈ ਨਹੀਂ।
ਹਾਂਜੀ, ਅਜੇ ਕੁਝ ਕੰਮ ਕਰਾਉਣ ਵਾਲੇ ਹੈਗੇ ਆ, ਉਹ ਮੈਂ ਕਰਾਵਾਂਗਾ। ਜੋ ਵੀ ਹੋਏਗਾ ਮੇਰੇ ਕੋਲ, ਜਿੱਦਾਂ ਵੀ ਹੋਏਗਾ, ਮੈਂ ਕਰਾਵਾਂਗਾ। ਕਿਉਂ ਮੇਰੀ ਆਪ ਤਮੰਨਾ ਆ ਵੀ ਪਿੰਡ ਦਾ ਜਿਹੜਾ ਆ ਸਾਫ਼ ਸਫਾਈ ਦਾ ਜਿਹੜਾ ਕੰਮ ਜ਼ਿਆਦਾ ਹੋਣਾ ਚਾਹੀਦਾ।
ਸਰ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਆ, ਉਹਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਗਰੀਬ ਤੱਕ ਰਾਸ਼ਨ ਨਹੀਂ ਪਹੁੰਚਦਾ। ਸੋ ਆਪ ਜੀ ਦੀ ਅਗਵਾਈ ਦੇ ਵਿੱਚ ਕਿਵੇਂ ਉਪਰਾਲਾ ਕੀਤਾ ਜਾਏਗਾ?
ਨਹੀਂ ਸਰ, ਸਾਡੇ ਪਿੰਡ ਦੇ ਵਿੱਚ ਰਾਸ਼ਨ ਕਾਰਡ ਬਹੁਤ ਬਣੇ ਦੇ ਆ ਅਤੇ ਕੁਝ ਦੋ ਚਾਰ ਹੈਗੇ ਆ, ਉਹ ਅਸੀਂ ਜਿੱਦਾਂ ਵੀ ਹੁੰਦਾ ਆ ਉਹ ਉਹਨਾਂ ਨੂੰ ਕਰੀਦਾ ਆ। ਜੋ ਵੀ ਹੁੰਦਾ ਆ, ਜੇ ਸਾਨੂੰ ਉੱਧਰੋਂ ਬਚਦਾ ਆ, ਮੈਂ ਆਪਣੇ ਵਾਲਾ ਵੀ ਖੁਦ ਰਾਸ਼ਨ ਜਿਹੜਾ ਮੈਂ ਉਹਨਾਂ ਤੱਕ ਪਹੁੰਚਾਉਂਦਾ ਹਾਂ।
ਇਹ ਜਿਹੜੇ ਬਣਨ ਵਾਲੇ ਨੇ, ਕੀ ਲੱਗਦਾ ਤੁਹਾਨੂੰ ਅਜੇ ਸਾਈਟ ਬਣਦਾ ਤਾਂ ਨਹੀਂ ਮਤਲਬ ਪ੍ਰੋਬਲਮ ਆਉਂਦੀ?
ਸਰ, ਉਹ ਸਾਈਡ ਦੀ ਪ੍ਰੋਬਲਮ ਆਉਣ ਡਈ ਆ, ਜਿਹੜੀ ਸਾਈਡ ਨਹੀਂ ਅਜੇ ਤੱਕ ਖੁੱਲ੍ਹਣ ਡਈ। ਚਲੋ ਸਾਈਡ ਖੁੱਲ੍ਹੇਗੀ ਤਾਂ ਉਹ ਜਿਹੜੇ ਰਹਿੰਦੇ ਕਾਰਡ ਆ ਉਹ ਬਣਨੇ ਚਾਹੀਦੇ ਆ, ਕਿਉਂ ਕੁਝ ਕਾਰਡ ਹੈਗੇ ਆ ਬਣਨ ਵਾਲੇ ਬਹੁਤ ਗਰੀਬਾਂ ਦੇ।
ਸਰ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਸਕੂਲ ਕਿੰਨਵੀਂ ਤੱਕ ਆ? ਕੀ ਤੁਹਾਨੂੰ ਲੱਗਦਾ ਸਟਾਫ ਠੀਕ ਆ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈ?
ਸਰ, ਸਕੂਲ ਦਾ ਵੀ ਸਾਡਾ ਬਹੁਤ ਵਧੀਆ ਆ, ਪੰਜਵੀਂ ਤੱਕ ਸਕੂਲ ਆ ਸਾਡਾ, ਬਹੁਤ ਵਧੀਆ ਬਣਿਆ ਦਾ ਆ ਅਤੇ ਸਟਾਫ ਵੀ ਠੀਕ ਆ, ਬਹੁਤ ਵਧੀਆ।
ਸਰ, ਮਨਰੇਗਾ ਦੀ ਅ, ਗੱਲ ਕਰੀਏ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸੋ ਨਵੇਂ ਨਜਾਇਜ਼ ਨਾਂ ਪਾਏ ਜਾਂਦੇ ਨੇ। ਕੀ ਤੁਹਾਡੀ ਅਗਵਾਈ 'ਚ ਕਿਵੇਂ ਵੇਖਿਆ ਜਾਏਗਾ?
ਸਰ, ਨਹੀਂ, ਨਜਾਇਜ਼ ਕਾਰਡ ਉਹਨਾਂ ਦੇ ਵਿੱਚ ਕੋਈ ਵੀ ਨਹੀਂ ਗਾ। ਕੋਈ ਵੀ ਨਰੇਗਾ ਦੇ ਵਿੱਚ ਦਿਹਾੜੀ ਨਹੀਂ ਲਾਉਣ 'ਤੇ ਖੁਸ਼। ਜੇ ਅਸੀਂ ਕਹੀਦਾ ਨਰੇਗਾ ਦੇ ਵਿੱਚ ਦਿਹਾੜੀ ਲਾਓ, ਉਹ ਦਿਹਾੜੀ ਨਹੀਂ ਨਹੀਂ ਲਾਉਂਦੇ। ਕਹਿੰਦੇ ਵੀ ਇਹ ਇਹ ਉਹ ਸੋਚਦੇ ਆ ਵੀ ਇਹ ਜਿਹੜੇ ਨੱਬੇ ਦਿਨ ਸਰਕਾਰ ਦਿੰਦੀ ਹੈ, ਇਹ ਸਾਡੇ ਖਾਤੇ 'ਚ ਉੱਦਾਂ ਪੈਸੇ ਪੈਣੇ ਚਾਹੀਦੇ ਆ। ਉਹ ਕੰਮ ਕਰਨਗੇ ਅਤੇ ਪੈਸੇ ਉਹਦੇ ਪੈਣਗੇ। ਅਤੇ ਜਿਹਨੂੰ ਆਖੀਦਾ ਨਰੇਗਾ 'ਚ ਇੰਨੇ ਚਿਰ ਦਿਹਾੜੀ ਲਾਓ, ਉਹ ਕਰਨ ਜੇ ਕੋਸ਼ਟ ਨਹੀਂ ਗਾ।
ਸਰ, ਕੱਚੇ ਕੋਠਿਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫਾਰਮ ਭਰੇ ਗਏ। ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠਿਆਂ ਗ੍ਰਾਂਟ ਆਈ, ਕਿੰਨੇ ਨਵੇਂ ਫਾਰਮ ਭਰੇ ਗਏ?
ਸਰ, ਸਾਡੇ ਪਿੰਡ ਦੇ ਵਿੱਚ ਪਹਿਲੇ ਕੱਚੇ ਕੋਠਿਆਂ ਦੀ ਗ੍ਰਾਂਟ ਕੋਈ ਨਹੀਂ ਗੀ ਆਈ ਦੀ। ਹੁਣ ਅਸੀਂ ਫਾਰਮ ਭਰੇ ਦੇ ਆ ਅਤੇ ਕੋਸ਼ਿਸ਼ ਆ ਵੀ ਸਰਕਾਰ ਸਾਨੂੰ ਵੱਧ ਤੋਂ ਵੱਧ ਇਹ ਕੱਚੇ ਕੋਠਿਆਂ ਦਿੱਤੀ ਜਾਏ। ਗਰੀਬਾਂ ਦੇ ਘਰ ਬਹੁਤੇ ਕੱਚੇ ਹੈਗੇ ਆ ਸਾਡੇ ਪਿੰਡ ਦੇ ਵਿੱਚ।
ਕਿੰਨੇ ਕੁ ਅੰਦਾਜ਼ਾ ਭਰੇ ਗਏ?
ਘੱਟੋ ਘੱਟ ਕੋਈ ਪੰਦਰਾਂ ਘਰ ਭਰੇ ਦੇ ਆ।
ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ?
ਸਰ, ਚਲੋ ਨਸ਼ੇ ਵਿਰੁੱਧ ਜਿਹੜੀ ਚੱਲੀ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ ਆ। ਮੇਰਾ ਆਪਣੇ ਪਿੰਡ ਦੀ ਜ਼ਿੰਮੇਵਾਰੀ ਚੁੱਕਣਾ, ਮੇਰੇ ਪਿੰਡ ਦੇ ਵਿੱਚ ਕੋਈ ਵੀ ਇਹੋ ਜਿਹਾ ਵਿਅਕਤੀ ਹੈ ਨਹੀਂ ਗਾ ਜਿਹੜਾ ਨਸ਼ਾ ਕਰਦਾ ਹੋਵੇ। ਕਿਉਂ ਅਸੀਂ ਆਪ ਸਹਿਯੋਗ ਦਿੰਦੇ ਹਾਂ, ਆਪ ਖਿਆਲ ਰੱਖਦੇ ਹਾਂ ਅਸੀਂ ਵੀ ਜੋ ਵੱਧ ਤੋਂ ਵੱਧ ਇਹਨਾਂ ਦੀ ਪਕੜ ਹੋਣੀ ਚਾਹੀਦੀ। ਨਸ਼ੇ ਵਿਰੁੱਧ ਅਸੀਂ ਆਪ ਬਰਖਲਾਫ ਹਾਂ।
ਮਤਲਬ ਆਪ ਜੀ ਦਾ ਪਿੰਡ ਬਿਲਕੁਲ ਠੀਕ, ਕੋਈ ਇੱਦਾਂ ਦਾ ਕੇਸ ਨਹੀਂ।
ਬਿਲਕੁਲ ਸਾਫ਼ ਹੈ ਜੀ, ਕੋਈ ਇੱਦਾਂ ਦਾ ਕੇਸ ਨਹੀਂ ਸਾਡੇ ਪਿੰਡ ਦੇ ਵਿੱਚ।
ਸਰ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਸਰ, ਮੈਂ ਉਹਨਾਂ ਵਾਸਤੇ ਮੈਂ ਕਹਿੰਦਾ ਵੀ ਕੋਈ ਜਿੰਮ ਦਾ ਵੀ ਖੋਲ੍ਹਿਆ ਜਾਏ, ਜਿੰਮ ਜੁੰਮ ਦਾ ਵੀ ਖੋਲ੍ਹਿਆ ਜਾਏ ਬੱਚਿਆਂ ਵਾਸਤੇ। ਅਤੇ ਇਹ ਆ ਵੀ ਗਰਾਊਂਡ ਦਾ ਗਰਾਊਂਡ ਅਸੀਂ ਛੱਡੀ ਦੀ ਆ, ਗਰਾਊਂਡ ਨੂੰ ਅਸੀਂ ਛੇਤੀ ਤਿਆਰ ਕਰਾ ਦੇਣਾ ਹੈ ਬੱਚਿਆਂ ਵਾਸਤੇ।
ਸਰ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਵੱਲੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਤਾਂ ਪਿੰਡ 'ਚ ਕਿੰਨਾ ਧੜੇਬੰਦੀ ਹੁੰਦੀ ਹੈ, ਗਰੀਬ ਤੇ ਕੋਈ ਗੱਲ ਨਹੀਂ ਹੁੰਦੀ, ਸੋ ਆਪ ਜੀ ਦੇ ਅਗਵਾਈ ਦੇ ਵਿੱਚ ਕਿਵੇਂ ਉਪਰਾਲਾ ਕੀਤਾ ਜਾਏਗਾ?
ਮੈਂ ਤਾਂ ਸਰ ਜੋ ਸਰਕਾਰ ਵੱਲੋਂ ਆਏਗਾ, ਮੈਂ ਹਰ ਇੱਕ ਦੇ ਘਰ ਆਪ ਲੈ ਕੇ ਜਾਵਾਂਗਾ। ਸਰ, ਮੇਰੇ ਵੱਲੋਂ ਸਾਰਾ ਪਿੰਡ ਮੇਰੇ ਏਕਤਾ ਦੇ ਆ। ਜਿਹਨੇ ਵੋਟ ਪਾਈ ਆ ਭਾਵੇਂ ਨਹੀਂ ਪਾਈ, ਮੈਂ ਉਹਨਾਂ ਦਾ ਵੀ ਸਹਿਯੋਗ ਦੇਵਾਂਗਾ। ਪਰ ਦੇਣ ਵੀ ਡਿਆ ਤਾਂ ਜਿੱਥੇ ਮੈਨੂੰ ਜ਼ਰੂਰਤ ਪੈਂਦੀ ਹੈ ਮੈਂ ਉਹਨਾਂ ਦੇ ਨਾਲ ਜਾਂਦਾ ਆ। ਜਿੱਥੇ ਮੈਨੂੰ ਖੜਦੇ ਆ ਵੀ ਗਾੜੀ ਗਵਾਹੀ ਪੈਣੀ ਆ, ਮੈਂ ਸਾਰਿਆਂ ਦੇ, ਭਾਵੇਂ ਮੇਰਾ ਵਿਰੋਧੀ ਹੋਏ ਭਾਵੇਂ ਜਿਹੜਾ ਮਰਜ਼ੀ ਹੋਏ, ਉਹਨਾਂ ਦੇ ਮੈਂ ਜਾਂਦਾ।
ਸਰ, ਕਈ ਵਾਰੀ ਪਿੰਡਾਂ 'ਚ ਝਗੜੇ ਨੇ ਗਵਾਹ ਜਾਂਦੇ ਆ, ਲੋਕਾਂ ਨੂੰ ਥਾਣੇ ਤੇ ਜਾ ਕੇ ਧੱਕੇ ਖਾਣੇ ਪੈਂਦੇ ਆ, ਸਮਾਂ ਵੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ। ਤਾਂ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੈ, ਕਿਵੇਂ ਦੇਖਦੇ?
ਸਰ, ਮੈਂ ਤਾਂ ਸੋਚਦਾ ਵੀ ਥਾਣੇ ਵੱਲ ਜਾਣਾ ਨਹੀਂ ਚਾਹੀਦਾ, ਪਿੰਡ ਦੇ ਵਿੱਚ ਬਹਿ ਕੇ ਕੰਮ ਕਰਨਾ ਚਾਹੀਦਾ। ਇਹ ਮੇਰੇ ਕੋਲ ਆਉਂਦੇ ਵੀ ਸਹੀ ਆ ਅਤੇ ਮੈਂ ਪੁਲਿਸ ਵਾਲਿਆਂ ਮੈਨੂੰ ਇੱਕ ਦਿਨ ਫੋਨ ਕੀਤਾ ਸੀ ਵੀ ਇੱਦਾਂ, ਮੈਂ ਵੀ ਉਹ ਮੇਰੀ ਵਿਰੋਧੀ ਧਿਰ ਤੋਂ ਬਾਹਰ ਆ, ਮੈਂ ਉਹਨਾਂ ਨੂੰ ਦੋਨਾਂ ਨੂੰ ਨਹੀਂ ਕਹਿ ਸਕਦਾ ਜਾ ਕੇ ਕਿ ਉਹਨਾਂ ਦੇ ਘਰ ਦਾ ਮਸਲਾ ਆ ਕੋਈ ਉਹਨਾਂ ਦਾ, ਉਹ ਜਿਹੜਾ ਜੇ ਤੁਹਾਡੇ ਕੋਲ ਮੰਨਦੇ ਇੱਥੇ ਤਾਂ ਕਰ ਦਿਉ, ਪਿੰਡ ਦੇ ਵਿੱਚ ਕਰੋ, ਇਹਨਾਂ ਦਾ ਨਿਬੇੜਨਾ ਚਾਹੀਦਾ। ਉਹ ਕੀ ਕਰਦੇ ਆ ਕਿ ਉਹ ਦੂਜੇ ਨੰਬਰ 'ਤੇ ਦਰਖਾਸਤ ਪਾ ਤੀ, ਦੂਜੇ 'ਤੇ ਪਾ ਤੀ। ਅਤੇ ਮੈਂ ਤਾਂ ਕਹਿੰਦਾ ਜਿਹੜਾ ਪੁਲਿਸ ਵਾਲਾ ਕੰਮ ਪਿੰਡ ਦੇ ਵਿੱਚ ਬੰਦ ਹੋਣਾ ਚਾਹੀਦਾ, ਜੋ ਵੀ ਆਪਣੇ ਪਿੰਡ ਦੇ ਵਿੱਚ ਬਹਿ ਕੇ ਅਤੇ ਕੰਮ ਹੋਣਾ ਚਾਹੀਦਾ।
ਸਰ, ਕਿਹੜਾ ਤੁਸੀਂ ਪਹਿਲ ਦੇ ਆਧਾਰ 'ਤੇ ਪਿੰਡ ਵਿੱਚ ਹੁਣ ਲੋਹੜੀ ਦਾ ਕੰਮ ਕਰਾਉਣ ਜਾ ਰਹੇ ਹੋ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਸਰ, ਇੱਕ ਮੇਰੇ ਪਿੰਡ ਦੇ ਵਿੱਚ ਅਰਜੀ ਚੱਕ ਦੀ ਧੂਤ ਪਿੰਡ ਦੀ ਪੰਚਾਇਤ ਇਕੱਠੀ ਆ। ਅਰਜੀ ਚੱਕ ਦੇ ਵਿੱਚ ਗਲੀਆਂ ਨਾਲੀਆਂ ਦਾ ਕੰਮ ਬਹੁਤ ਮਾੜਾ, ਮੈਂ ਉੱਥੇ ਕੰਮ ਕਰਾਉਣਾ। ਕੁਝ ਉੱਥੋਂ ਦੀਆਂ ਮੜੀਆਂ ਦਾ ਕੰਮ ਆ, ਮੜੀਆਂ ਦਾ ਕੰਮ ਕਰਾਉਣਾ, ਉਹ ਵੀ ਬਹੁਤ ਹਾਲਤ ਮਾੜੀ ਆ। ਨਾ ਉੱਥੇ ਫਰਸ਼ ਪਿਆ ਦਾ ਆ, ਨਾ ਕੋਈ ਪਿਆ ਦਾ ਆ। ਜਦੋਂ ਇੱਕ ਦੋ ਵਾਰੀ ਗਿਆ, ਉਹਨਾਂ ਦੇ ਰਿਸ਼ਤੇਦਾਰ ਜਿਹੜੇ ਆਉਂਦੇ ਆ, ਉਹ ਗੱਲਾਂ ਕਰਦੇ ਆ ਕੀ ਪਿੰਡ ਦੇ ਵਿੱਚ ਬਣਾ ਤਾ। ਮੈਂ ਪਹਿਲੇ ਉਹ ਦੋ ਪਿੰਡ ਉਹਦੇ ਪਹਿਲ ਦੇ ਆਧਾਰ 'ਤੇ ਉਹ ਕੰਮ ਕਰਨਾ।
ਸਰ, ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸੀ, ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਂ ਤਾਂ ਪਿੰਡ ਵਾਲਿਆਂ ਨੂੰ ਕਹਿੰਦਾ ਵੀ ਇੱਕ ਮੁੱਠਾ ਇੱਕ ਸਹਿਯੋਗ 'ਚ ਰਹਿਣ, ਨਾ ਕਿਸੇ ਦੇ ਨਾਲ ਵਰਖਲਾਫੀ ਕਰਨ ਅਤੇ ਨਾ ਕੁਛ। ਮੇਰੇ ਵੱਲੋਂ ਤਾਂ ਇਹੋ ਹੀ ਤਮੰਨਾ ਆ ਮੇਰੀ ਵੀ ਸਾਰਾ ਪਿੰਡ ਇੱਕ ਇਕੱਠਾ ਹੋ ਕੇ ਚੱਲੇ।